ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ ਜਾ ਰਹੇ ਹਨ, ਉਹਨਾਂ ਬਾਰੇ ਵਿਚਾਰ ਵਟਾਂਦਰਾ ਕਰਾਂਗੇ। ਉਹ ਵਾਅਦੇ ਕੀ ਹਨ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਨਿਭਾਇਆ ਜਾਣਾ, ਉਹਨਾਂ ਨੇ ਨਿਭਾਉਣਾ ਹੈ, ਉਹਦੇ ਬਾਰੇ ਅੱਜ ਦੀ ਇਹ ਗੱਲਬਾਤ ਜਿਹੜੀ ਆ ਉਹ ਉਸ ਵਿਸ਼ੇ ਦੇ ਉੱਤੇ ਆਧਾਰਿਤ ਹੋਏਗੀ। ਸਭ ਤੋਂ ਪਹਿਲਾਂ ਆਪਾਂ ਇਸ ਗੱਲ ਦੇ ਉੱਤੇ ਜਾਣਾ ਹੈ ਕਿ ਉਹ ਜਿਹੜੇ ਐਲਾਨ ਸਰਦਾਰ ਮਾਨ ਵੱਲੋਂ ਕੀਤੇ ਗਏ ਹਨ ਜਾਂ ਕੀਤੇ ਜਾ ਰਹੇ ਹਨ, ਉਹ ਐਲਾਨ ਕੀ ਹਨ? ਉਹ ਐਲਾਨ ਕੋਈ ਨਵੇਂ ਨਹੀਂ ਹਨ, ਉਹ ਕੇਵਲ ਤੇ ਕੇਵਲ ਉਹ ਪਹਿਲਾਂ ਵਾਂਗ ਕੀਤੇ ਗਏ ਐਲਾਨਾਂ ਵਾਂਗ ਹਨ ਜਿਹੜੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲੇ ਉਹਨਾਂ ਨੇ ਐਲਾਨ ਕੀਤੇ ਸਨ ਜਾਂ ਲੋਕਾਂ ਨਾਲ ਆਪਣੇ ਵਾਅਦੇ ਪੂਰੇ ਕੀਤੇ, ਵਾਅਦੇ ਜਿਹੜੇ ਆ ਉਹ ਕੀਤੇ ਸਨ ਕਿ ਉਹ ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਦੇ ਲੋਕਾਂ ਨਾਲ ਇਹ ਜਿਹੜੇ ਵਾਅਦੇ ਆ ਉਹ ਕਰ ਰਹੇ ਹਨ, ਉਹਨਾਂ ਨੂੰ ਪੂਰਾ ਪੂਰਾ ਉਹ ਨਿਭਾਉਣ ਦਾ ਯਤਨ ਕਰਨਗੇ। ਇਹ ਕੇਵਲ ਤੇ ਕੇਵਲ ਉਹੋ ਜਿਹੇ ਵਾਅਦੇ ਉਹਨਾਂ ਨੇ ਹੁਣ ਕਰਨੇ ਸ਼ੁਰੂ ਕੀਤੇ ਹਨ। ਅਜੇ ਉਹਨਾਂ ਵਾਅਦਿਆਂ ਨੂੰ ਨਿਭਾਉਣ ਲਈ ਟਾਈਮ ਹੈ, ਕਿਉਂਕਿ ਚੋਣਾਂ ਜਿਹੜੀਆਂ ਆ ਉਹਦੇ ਲਈ ਕਾਫੀ ਅਜੇ ਟਾਈਮ ਪਿਆ ਆ। ਘੱਟੋ ਘੱਟ ਨਹੀਂ ਸਵਾ ਸਾਲ ਸਵਾ ਸਾਲ ਤੋਂ ਜ਼ਿਆਦਾ ਦਾ ਸਮਾਂ ਜਿਹੜਾ ਇਹਨਾਂ ਚੋਣਾਂ ਲਈ ਪਿਆ ਆ। ਔਰ ਚੋਣਾਂ ਦਾ ਜਿਹੜਾ ਪੀਰੀਅਡ ਹੁੰਦਾ ਆ ਉਹ ਚੋਣਾਂ ਦੇ ਸਮੇਂ ਤੋਂ ਪਹਿਲਾਂ ਹੀ ਬੰਦ ਹੋ ਜਾਂਦਾ, ਚੋਣ ਪ੍ਰਚਾਰ ਬੰਦ ਹੋ ਜਾਂਦਾ। ਇਸ ਲਈ ਇਹ ਸਮਾਂ ਡੇਢ ਸਾਲ ਦੇ ਸਮੇਂ ਤੋਂ ਘੱਟ ਹੀ ਗਿਣਿਆ ਜਾਣਾ ਚਾਹੀਦਾ ਹੈ। ਸੋ ਪਹਿਲਾ ਜਿਹੜਾ ਉਹਨਾਂ ਦਾ ਚੋਣ ਵਾਅਦਾ ਆ ਪੰਜਾਬ ਦੇ ਲੋਕਾਂ ਨਾਲ, ਉਹਨਾਂ ਨੂੰ ਮੈਂ ਕਹਿੰਦਿਆਂ ਸੁਣਿਆ ਆ ਵੀ ਪੰਜਾਬ ਦੇ ਜਿਹੜੇ ਮੁੰਡੇ ਕੁੜੀਆਂ ਆ ਉਹਨਾਂ ਨੂੰ M B S M B B S ਦੀ ਡਿਗਰੀ ਪ੍ਰਾਪਤ ਕਰਨ ਲਈ ਪੰਜਾਬ ਤੋਂ ਦੂਰ ਦੇ ਇਲਾਕਿਆਂ ਵਿੱਚ ਜਾਣਾ ਪੈਂਦਾ ਆ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਆ ਕਿ ਉਹ ਪੰਜਾਬ ਦੇ ਵਿੱਚ ਹੀ ਚਾਰ ਅਜਿਹੇ ਕਾਲਜ ਹੋਣਗੇ, ਖੋਲ੍ਹਣਗੇ, ਜਿੱਥੇ ਉਹ ਪੰਜਾਬ ਦੇ ਮੁੰਡੇ ਜਿਹੜੇ ਆ, ਜਿਹੜੇ ਐਮ ਬੀ ਬੀ ਐਸ ਕਰਨ ਦੇ ਚਾਹਵਾਨ ਹੋਣਗੇ, ਉਹ ਇਹਨਾਂ ਚੌਹਾਂ ਕਾਲਜਾਂ ਦੇ ਵਿੱਚ ਉਹ M B B S M B B S ਦੀ ਡਿਗਰੀ ਜਿਹੜੀ ਆ ਉਹ ਪ੍ਰਾਪਤ ਕਰ ਲੈਣਗੇ। ਤੋ ਉਹ ਆਪਣੀ ਮੈਡੀਕਲ ਦੀ ਪੜ੍ਹਾਈ ਕਰਨ ਉਪਰੰਤ, ਪੂਰੀ ਕਰਨ ਉਪਰੰਤ ਉਹ ਇੱਥੇ ਹੀ ਡਾਕਟਰ ਲੱਗ ਜਾਣਗੇ ਔਰ ਇੱਥੇ ਡਾਕਟਰ ਲੱਗ ਕੇ ਆਪਣੇ ਲੋਕਾਂ ਦੀਆਂ ਸੇਵਾ ਸੇਵਾਵਾਂ ਕਰਨ ਵਿੱਚ ਆਪਣਾ ਵਡਮੁੱਲਾ ਯੋਗਦਾਨ ਜਿਹੜਾ ਉਹ ਪਾ ਸਕਣਗੇ। ਹੁਣ ਇਸ ਤੋਂ ਪਹਿਲਾਂ ਵੀ ਮਾਨ ਸਾਹਿਬ ਨੇ ਜਦੋਂ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਹੋਈਆਂ ਸਨ, ਉਹਨਾਂ ਚੋਣਾਂ ਤੋਂ ਪਹਿਲਾਂ ਵੀ ਮਾਨ ਸਾਹਿਬ ਨੇ ਇੱਕ ਬੜਾ ਵਧੀਆ ਐਲਾਨ ਕੀਤਾ ਸੀ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਇਲੈਕਸ਼ਨਾਂ ਤੋਂ ਬਾਅਦ ਦੇ ਵਿੱਚ ਉਹ ਪੰਜਾਬ ਦੇ ਹਰ ਇੱਕ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਏਮਸ ਦਾ ਇੱਕ ਬਹੁਤ ਵਧੀਆ ਹਸਪਤਾਲ ਖੋਲ੍ਹਣਗੇ ਔਰ ਜਿੱਥੇ ਉੱਚ ਪੱਧਰ ਦਾ ਇਲਾਜ ਜਿਹੜਾ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਪੰਜਾਬ ਦੇ ਲੋਕਾਂ ਨੂੰ ਮੁਹੱਈਆ ਕਰਵਾਇਆ ਜਾਏਗਾ। ਉੱਥੇ ਦਵਾਈ ਦਾਰੂ ਵੀ ਵਧੀਆ ਮਿਲੇਗੀ ਔਰ ਲੋਕਾਂ ਨੂੰ ਸਿਹਤ ਸਹੂਲਤਾਂ ਵੀ ਵਧੀਆ ਪ੍ਰਾਪਤ ਹੋਣਗੀਆਂ। ਉਹ ਜਿਹੜੇ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਏਮਸ ਦੇ ਹਸਪਤਾਲ ਖੁੱਲ੍ਹਣੇ ਸਨ, ਮੇਰੀ ਜਾਣਕਾਰੀ ਦੇ ਅਨੁਸਾਰ ਅਜੇ ਤੱਕ ਉਹਨਾਂ ਏਮਸ ਦੇ ਹਸਪਤਾਲਾਂ ਵਿੱਚੋਂ ਸ਼ਾਇਦ ਕਿਸੇ ਵੀ ਹਸਪਤਾਲ ਦਾ ਅਜੇ ਤੱਕ ਨੀਂਹ ਪੱਥਰ ਵੀ ਰੱਖਿਆ ਨਹੀਂ ਗਿਆ। ਸ਼ਾਇਦ ਉਹ ਉਹ ਮੇਰੀ ਜਾਣਕਾਰੀ ਗਲਤ ਤਾਂ ਨਹੀਂ ਕਹੀ ਜਾ ਸਕਦੀ, ਲੇਕਿਨ ਇੱਕ ਇਹਦੇ ਵਿੱਚ ਸੂਚਨਾ ਆ ਕਿ ਸੰਤ ਮਸਤੂਆਣਾ ਦੇ ਵਿੱਚ ਉਹਨਾਂ ਦੀ ਜ਼ਮੀਨ ਦੇ ਵਿੱਚ ਇੱਕ ਇਹ ਇਹੋ ਜਿਹੇ ਹਸਪਤਾਲ ਦੀ ਨੀਂਹ ਜਿਹੜੀ ਆ ਉਹ ਜ਼ਰੂਰ ਰੱਖੀ ਗਈ ਸੀ। ਬਾਅਦ ਵਿੱਚ ਉਹਦਾ ਕੀ ਬਣਿਆ, ਕੀ ਨਹੀਂ ਬਣਿਆ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਤਾਂ ਨਹੀਂ, ਲੇਕਿਨ ਬਾਕੀ ਜ਼ਿਲ੍ਹਿਆਂ ਵਿੱਚ ਇਹ ਇਹੋ ਜਿਹੇ ਹਸਪਤਾਲ ਬਣਾਉਣ ਦੀ ਕੋਈ ਗੱਲ ਜਾਂ ਕੋਈ ਖਬਰ ਜਿਹੜੀ ਆ ਉਹ ਸਾਡੇ ਸਾਹਮਣੇ ਨਹੀਂ ਆ ਸਕੀ। ਲੇਕਿਨ ਹੁਣ ਇਹ ਹਸਪਤਾਲ ਬਣਨਗੇ ਜਾਂ ਨਹੀਂ ਬਣਨਗੇ, ਇਹਦੇ ਬਾਰੇ ਵੀ ਸਾਡੇ ਕੋਲ ਕੋਈ ਜਾਣਕਾਰੀ ਨਹੀਂ। ਕਈ ਲੋਕ ਦੱਬੀ ਜ਼ਬਾਨ ਨਾਲ ਪੁੱਛਦੇ ਆ ਵੀ ਸਰਦਾਰ ਮਾਨ ਸਾਹਿਬ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ ਵੀ ਜ਼ਿਲ੍ਹਾ ਹੈੱਡਕੁਆਟਰਾਂ ਉੱਤੇ ਜਿਹੜੇ ਏਮਸ ਦੇ ਹਸਪਤਾਲ ਖੋਲ੍ਹਣ ਦਾ ਵਾਅਦਾ ਕੀਤਾ ਸੀ, ਉਹਨਾਂ ਨੂੰ ਖੋਲ੍ਹਣ ਲਈ ਅਜੇ ਤੱਕ ਆਪਣੀ ਮੁੱਢਲੀ ਜਿਹੜੀ ਕਾਰਵਾਈ ਆ ਉਹ ਉਹਨੂੰ ਅੰਜਾਮ ਦੇਣ ਦਾ ਵੀ ਯਤਨ ਨਹੀਂ ਕੀਤਾ। ਇਸ ਕਰਕੇ ਜੇ ਮੁੱਢਲੀ ਕਾਰਵਾਈ ਜਾਂ ਨੀਂਹ ਪੱਥਰ ਆਪ ਵੀ ਰੱਖਣ ਦਾ ਯਤਨ ਨਹੀਂ ਕੀਤਾ ਤਾਂ ਫਿਰ ਸਮਝ ਲੈਣਾ ਚਾਹੀਦਾ ਆ ਕਿ ਉੱਥੇ ਏਮਸ ਦੇ ਹਸਪਤਾਲ ਬਣਾਉਣ ਦਾ ਕੰਮ ਅਜੇ ਕੋਈ ਬਹੁਤ ਜਲਦੀ ਵਾਲਾ ਨਹੀਂ। ਸੋ ਉਹਦੇ ਉੱਤੇ ਬਹੁਤ ਸਾਰਾ ਲੰਬਾ ਸਮਾਂ ਲੱਗ ਸਕਦਾ ਆ। ਜੇਕਰ ਇਹ ਸਰਕਾਰ ਫਿਰ ਦੁਬਾਰਾ ਹੋਂਦ ਵਿੱਚ ਆਈ ਤਾਂ ਹੀ ਇਸ ਮਸਲੇ ਉੱਤੇ ਦੁਬਾਰਾ ਵਿਚਾਰ ਕੀਤਾ ਜਾਵੇਗਾ। ਜੇਕਰ ਇਹ ਦੁਬਾਰਾ ਸਰਕਾਰ ਨਾ ਹੋਂਦ ਵਿੱਚ ਆਈ ਤਾਂ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਸ ਸਰਕਾਰ ਨੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੇ ਹਰ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਏਮਸ ਦਾ ਇੱਕ ਵਧੀਆ ਹਸਪਤਾਲ ਖੋਲ੍ਹਿਆ ਜਾਏਗਾ, ਉਹ ਜਿਹੜਾ ਵਾਅਦਾ ਸੀ ਉਹ ਕੇਵਲ ਵਾਅਦਾ ਹੀ ਬਣ ਕੇ ਰਹਿ ਚੁੱਕਾ ਆ। ਉੱਥੇ ਕਿਸੇ ਵੀ ਕਿਸਮ ਦਾ ਜਿਹੜਾ ਕੋਈ ਹਸਪਤਾਲ ਹੈ, ਉਹਦੇ ਬਣ ਜਾਣ ਦੀ ਸੰਭਾਵਨਾ ਜਿਹੜੀ ਆ ਉਹ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਕੇ ਰਹਿ ਗਈ ਆ। ਸੋ ਇਹ ਐਲਾਨ, ਜਿਹੜੇ ਦੋ ਐਲਾਨ ਮੈਂ ਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਆ, ਇੱਕ ਹੈ M B B S course pass ਕਰਨ ਲਈ ਡਿਗਰੀ ਕਾਲਜ ਦਾ ਖੋਲ੍ਹਿਆ ਜਾਣਾ ਤੇ ਦੂਸਰਾ ਹੈ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਏਮਸ ਦੇ ਹਸਪਤਾਲ ਖੋਲ੍ਹਣੇ। ਔਰ ਤੀਸਰਾ ਹੈ ਤੀਸਰਾ ਹੈ ਜਿਹੜੇ ਗਿਆਰਾਂ ਸੌ ਅਠਵੰਜਾ ਸਾਡੇ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਤੇ ਹੋਰ ਲਾਇਬ੍ਰੇਰੀਅਨ ਜਿਹੜੇ ਆ, ਉਹ ਕਾਫੀ ਚਿਰ ਤੋਂ ਬੇਸ਼ੱਕ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਸਨ, ਲੇਕਿਨ ਉਹਨਾਂ ਦੇ ਸਿਰਾਂ ਦੇ ਉੱਪਰ ਜਿਹੜੀ ਤਲਵਾਰ ਹੈ ਉਹ ਅਜੇ ਵੀ ਲਟਕਦੀ ਆ ਰਹੀ ਆ। ਔਰ ਉਹਨਾਂ ਨੂੰ Supreme Court ਨੇ ਉਹਨਾਂ ਦੀਆਂ ਨੌਕਰੀਆਂ ਬਰਖਾਸਤ ਕਰਨ ਦੇ ਲਈ ਇੱਕ ਨੋਟਿਸ ਭੇਜ ਦਿੱਤਾ ਆ, ਜਿਹਦੇ ਲਈ ਪੰਜਾਬ ਸਰਕਾਰ ਨੂੰ ਜਿਹੜੀ ਦੁਬਾਰਾ ਰਿਵਿਊ ਪਟੀਸ਼ਨ ਜਿਹੜੀ ਆ ਉਹ ਦਰਜ ਕਰਨੀ ਚਾਹੀਦੀ ਸੀ। ਪਤਾ ਨਹੀਂ ਯੂਨੀਅਨ ਦੇ ਕਹਿਣ ਦੇ ਉੱਤੇ ਪੰਜਾਬ ਸਰਕਾਰ ਨੇ ਇਹ ਜਿਹੜੀ ਰਿਵਿਊ ਪਟੀਸ਼ਨ ਹੈ ਉਹ ਦਰਜ ਫਾਈਲ ਕੀਤੀ ਆ ਜਾਂ ਨਹੀਂ, ਇਹਦੇ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ। ਲੇਕਿਨ ਜੇ ਅਜੇ ਤੱਕ ਪੰਜਾਬ ਸਰਕਾਰ ਨੇ ਇਹ ਜਿਹੜੀ ਰਿਵਿਊ ਪਟੀਸ਼ਨ ਹੈ ਜੇਕਰ ਉਹ ਫਾਈਲ ਨਹੀਂ ਕੀਤੀ ਤਾਂ ਉਹਨਾਂ ਨੂੰ ਬਗੈਰ ਕਿਸੇ ਦੇਰੀ ਦੇ ਉੱਤੇ ਇਹ ਰਿਵਿਊ ਪਟੀਸ਼ਨ ਜਿਹੜੀ ਆ Supreme Court ਦੇ ਵਿੱਚ ਦਰਜ ਕਰ ਦੇਣੀ ਚਾਹੀਦੀ ਆ, ਤਾਂ ਕਿ ਇਹਨਾਂ ਬੱਚਿਆਂ ਦਾ, ਬੱਚੀਆਂ ਦਾ ਭਵਿੱਖ ਜਿਹੜਾ ਉਹ ਹੋਰ ਖਰਾਬ ਨਾ ਹੋ ਸਕੇ। ਔਰ ਇਹ ਜਿਹੜੇ ਗਿਆਰਾਂ ਸੌ ਅਠਵੰਜਾ ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਜਾਂ ਲਾਇਬ੍ਰੇਰੀਅਨ ਹਨ, ਉਹਨਾਂ ਦਾ ਫਿਊਚਰ ਜਿਹੜਾ, ਉਹਨਾਂ ਦਾ ਪਰਿਵਾਰਕ ਪਰਿਵਾਰ ਜਿਹੜਾ ਆ, ਉਹਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਆਰਥਿਕ ਤੌਰ ਦੇ ਉੱਤੇ ਹੋਰ ਜ਼ਿਆਦਾ ਖਰਾਬ ਨਾ ਹੋ ਸਕਣ। ਔਰ ਮੈਂ ਆਸ ਕਰਦਾ ਹਾਂ ਪੰਜਾਬ ਸਰਕਾਰ ਦੇ ਕੋਲੋਂ ਕਿ ਉਹ ਜਿੰਨਾ ਵੀ ਜਲਦੀ ਹੋ ਸਕੇ Supreme Court ਦੇ ਵਿੱਚ ਇਹਨਾਂ ਪ੍ਰੋਫੈਸਰਾਂ ਦੇ ਬਾਰੇ ਜਲਦੀ ਤੋਂ ਜਲਦੀ ਜਿਹੜੀ ਆ ਰਿਵਿਊ ਪਟੀਸ਼ਨ ਜਿਹੜੀ ਆ ਉਹ ਫਾਈਲ ਕਰਨ ਔਰ ਉਸ ਗੱਲ ਦਾ ਪਿੱਛਾ ਕਰਕੇ ਇਸ ਸਾਰੇ ਅੰਜਾਮ ਨੂੰ ਅੰਤਮ ਛੁਆਂ ਦੇਣ ਦਾ ਯਤਨ ਕਰਨ। ਤੀਸਰੀ ਗੱਲ, ਮਾਨ ਸਾਹਿਬ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਇੱਕ ਗੱਲ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਉਹ ਪੰਜਾਬ ਦੀਆਂ ਅਸੈਂਬਲੀ ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਜੇਕਰ ਉਹ ਹੋ ਉਹਨਾਂ ਦੀ ਸਰਕਾਰ ਹੋਂਦ ਵਿੱਚ ਆਉਂਦੀ ਹੈ ਤਾਂ ਉਹ ਕਿਸੇ ਵੀ ਕਿਸਮ ਦੀ ਕੋਈ ਸਿਕਿਉਰਿਟੀ ਨਹੀਂ ਲੈਣਗੇ, ਉਹ ਇੱਕ ਆਮ ਆਦਮੀ ਵਰਗਾ ਜੀਵਨ ਬਤੀਤ ਕਰਨਗੇ। ਕਿਸੇ ਕਿਸਮ ਦਾ ਨਜਾਇਜ਼ ਖਰਚਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਰਾਂ ਉੱਪਰ ਦੇ ਕੇ ਕੋਈ ਕਿਸੇ ਵੀ ਕਿਸਮ ਦਾ ਆਰਥਿਕ ਬੋਝ ਜਿਹੜਾ ਉਹ ਨਹੀਂ ਪਾਉਣਗੇ। ਇਹ ਗੱਲ ਬੜੀ ਚੰਗੀ ਸੀ। ਹਰ ਇੱਕ ਪੰਜਾਬ ਵਾਸੀ ਨੇ ਉਹਨਾਂ ਦੀ ਇਸ ਗੱਲ ਦਾ ਬਹੁਤ ਚੰਗਾ ਸਵਾਗਤ ਕੀਤਾ ਔਰ ਇਹ ਆਸ ਵੀ ਪ੍ਰਗਟ ਕੀਤੀ ਕਿ ਅਗਰ ਮਾਨ ਸਾਹਿਬ ਤਾਕਤ ਵਿੱਚ ਆਉਣ ਤੋਂ ਬਾਅਦ ਆਪਣਾ ਪੰਜਾਬ ਪ੍ਰਤੀ ਰਵੱਈਆ ਇਹੋ ਜਿਹਾ ਰੱਖਦੇ ਹਨ ਤਾਂ ਇਸ ਤੋਂ ਵਧੀਆ ਲੀਡਰ ਪੰਜਾਬ ਦੇ ਲੋਕਾਂ ਨੂੰ ਕੋਈ ਹੋਰ ਜਿਹੜਾ ਉਹ ਮਿਲ ਨਹੀਂ ਸਕਦਾ। ਸੋ ਉਹਨਾਂ ਨੇ ਤਾਕਤ ਵਿੱਚ ਆਉਂਦਿਆਂ ਸਾਰ ਹੀ ਜਦੋਂ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਚੱਕੀ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਬੜੀ ਭਾਰੀ ਗਿਣਤੀ ਦੇ ਵਿੱਚ ਆਪਣੇ ਆਲੇ ਦੁਆਲੇ ਸਿਕਿਉਰਿਟੀ ਦਾ ਅਮਲਾ ਫੈਲਾ ਰੱਖਣ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਸਿਕਿਉਰਿਟੀ ਦਾ ਜਿਹੜਾ ਦਸਤਾ ਆ ਉਹ ਲਿਆ ਔਰ ਜੋ ਉਹਨਾਂ ਨੇ ਇਸ ਸੰਬੰਧੀ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਉਸ ਵਾਅਦੇ ਨੂੰ ਸ਼ਰਧਾਂਜਲੀ ਦੇ ਕੇ ਆਪਣਾ ਆਪਣੇ ਹਿਸਾਬ ਦੇ ਨਾਲ ਉਹਨਾਂ ਨੇ ਆਪਣੇ ਆਲੇ ਦੁਆਲੇ ਇੱਕ ਬਹੁਤ ਵੱਡਾ ਜਿਹੜਾ ਸਿਕਿਉਰਿਟੀ ਸਿਕਿਉਰਿਟੀ ਦਾ ਕਾਫਲਾ ਜਿਹੜਾ ਆਪਣੇ ਆਲੇ ਦੁਆਲੇ ਰੱਖ ਲਿਆ। ਔਰ ਇਹਨਾਂ ਦੀ ਗਿਣਤੀ ਇਸ ਕਰਕੇ ਵੀ ਜ਼ਿਆਦਾ ਹੋ ਗਈ ਕਿ ਉਹਨਾਂ ਨੇ ਆਪਣੀ ਰਿਸ਼ਤੇਦਾਰਾਂ, ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਇਹ ਵੱਡੀ ਗਿਣਤੀ ਵਿੱਚ ਸਿਕਿਉਰਿਟੀ ਦੇ ਅਮਲੇ ਦੀ ਜਿਹੜਾ ਉਹ ਰਾਖੀ ਕਰਨ, ਉਹਨਾਂ ਦੀ ਰਾਖੀ ਕਰਨ ਲਈ ਸਿਕਿਉਰਿਟੀ ਦਾ ਅਮਲਾ ਦੇ ਦਿੱਤਾ ਤਾਂ ਕਿ ਉਹਨਾਂ ਦੀ ਸੁਰੱਖਿਆ ਵਿੱਚ ਕੋਈ ਫਰਕ ਨਾ ਆਵੇ। ਇੱਕ ਜਾਣਕਾਰੀ ਦੇ ਅਨੁਸਾਰ ਅੱਜ ਉਹਨਾਂ ਦੇ ਆਲੇ ਦੁਆਲੇ ਜਿਹੜਾ ਸੁਰੱਖਿਆ ਅਮਲਾ ਥੈਲਾ ਘੁੰਮ ਰਿਹਾ ਆ, ਉਹਨਾਂ ਦੀ ਗਿਣਤੀ ਗਿਆਰਾਂ ਸੌ ਦੇ ਲਾਗੇ ਛਾਗੇ ਦੱਸੀ ਜਾ ਰਹੀ ਆ। ਜੇਕਰ ਗਿਆਰਾਂ ਸੌ ਸਿਕਿਉਰਿਟੀ ਦਾ ਅਮਲਾ ਜਿਹੜਾ ਮਾਨ ਸਾਹਿਬ ਦੇ ਆਲੇ ਦੁਆਲੇ ਘੁੰਮ ਰਿਹਾ ਆ, ਉਹਦੇ ਬਾਰੇ ਅੰਦਾਜ਼ਾ ਇੱਕ ਲਗਾਇਆ ਜਾ ਸਕਦਾ ਆ ਕਿ ਉਹ ਉਹਦੀ ਕੀਮਤ ਜਾਂ ਉਹਦਾ ਖਰਚਾ ਜਿਹੜਾ ਆ ਉਹ ਕੁੱਲ ਮਿਲਾ ਕੇ ਕਿੰਨਾ ਹੋਏਗਾ, ਜਿਹੜਾ ਜਿਸ ਦਾ ਬੋਝ ਜਿਹੜਾ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਪਰ ਪੈਂਦਾ ਹੋਵੇਗਾ। ਔਰ ਉਹ ਜਿਹੜਾ ਬੋਝ ਹੈ ਉਹ ਜੇਕਰ ਪੰਜਾਬ ਦੇ ਲੋਕਾਂ ਦੇ ਸਿਰ ਦੇ ਉੱਪਰ ਨਾ ਪੈਂਦਾ ਤਾਂ ਉਸ ਬੋਝ ਨੂੰ, ਉਸ ਮਾਇਆ ਨੂੰ, ਉਸ ਪੈਸੇ ਨੂੰ ਕਿਸੇ ਹੋਰ ਵਧੀਆ ਕੰਮ ਦੇ ਲਈ ਲਗਾਇਆ ਜਾ ਸਕਦਾ ਸੀ। ਲੇਕਿਨ ਮਾਨ ਸਾਹਿਬ ਆਪਣੇ ਇਸ ਵਾਅਦੇ ਉੱਪਰ ਵੀ ਲੋਕਾਂ ਦੇ ਨਾਲ ਇਸ ਵਾਅਦੇ ਨੂੰ ਵਫਾ ਕਰਨ ਦੇ ਲਈ ਲੋਕਾਂ ਦੇ ਨਾਲ ਕੀਤੇ ਗਏ ਵਾਅਦੇ ਨੂੰ ਵੀ ਆਪਣਾ ਵਾਅਦਾ ਪੂਰਾ ਕਰਨ ਵਿੱਚ ਕੋਈ ਬਹੁਤ ਜ਼ਿਆਦਾ ਜਿਹੜਾ ਉਹ ਸਫਲ ਨਹੀਂ ਹੋ ਸਕੇ। ਦੂਸਰੀ ਗੱਲ ਜਿਹੜੀ ਅਗਲੀ ਗੱਲ ਹੈ ਕਿ ਮਾਨ ਸਾਹਿਬ ਨੇ ਇੱਕ ਹੋਰ ਵੀ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨੇ ਨਾਲ। ਮਾਨ ਸਾਹਿਬ ਨੇ ਇੱਕ ਗੱਲ ਹੋਰ ਵੀ ਕਹੀ ਸੀ ਕਿ ਸਾਡੀ ਸਰਕਾਰ ਜਿਹੜੀ ਆ ਪਹਿਲੀਆਂ ਸਰਕਾਰਾਂ ਵਾਂਗੂ ਚੰਡੀਗੜ੍ਹ ਤੋਂ ਨਹੀਂ ਚੱਲੇਗੀ, ਕਿਉਂਕਿ ਚੰਡੀਗੜ੍ਹ ਆਉਣ ਦੇ ਲਈ ਅਕਸਰ ਪੰਜਾਬ ਦੇ ਲੋਕ ਵੱਖ-ਵੱਖ ਹਿੱਸਿਆਂ ਵਿੱਚੋਂ ਲੋਕ ਆਪਣੇ ਆਪੋ ਆਪਣੇ ਕੰਮਕਾਰ ਕਰਵਾਉਣ ਦੇ ਲਈ ਚੰਡੀਗੜ੍ਹ ਸੈਕਟਰੀਏਟ ਆਉਂਦੇ ਆ ਜਾਂ ਦੂਸਰੇ ਦਫ਼ਤਰਾਂ ਵਿੱਚ ਆਉਂਦੇ ਆ, ਜਿੱਥੇ ਉਹਨਾਂ ਦਾ ਕਾਫੀ ਖਰਚਾ ਵੀ ਹੋ ਜਾਂਦਾ ਆ, ਉਹਨਾਂ ਨੂੰ ਕਾਫੀ ਦੁੱਖ ਤਕਲੀਫ ਵੀ ਝੱਲਣੀ ਪੈਂਦੀ ਆ। ਇਸ ਕਰਕੇ ਮਾਨ ਸਾਹਿਬ ਦਾ ਇਹ ਹੁਕਮ ਸੀ ਜਾਂ ਵਾਅਦਾ ਕਹਿ ਲਓ, ਵਾਅਦਾ ਸੀ ਪੰਜਾਬ ਦੇ ਲੋਕਾਂ ਦੇ ਨਾਲ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਉਸ ਵਕਤ ਕਿਸੇ ਵੀ ਲੋੜਵੰਦ ਵਿਅਕਤੀ ਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ, ਲੇਕਿਨ ਜੇਕਰ ਲੋੜ ਪਈ ਤੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਉੱਥੋਂ ਹੀ ਸਰਕਾਰ ਜਿਹੜੀ ਚੱਲਿਆ ਕਰੇਗੀ ਔਰ ਜ਼ਿਲ੍ਹਿਆਂ ਦੇ ਆਫੀਸਰ ਸਾਹਿਬਾਨ ਔਰ ਕੇਂਦਰੀ ਪੱਧਰ ਦੇ ਉੱਤੇ ਜਿਹੜੇ ਆਫੀਸਰ ਸਾਹਿਬਾਨ ਬੈਠਦੇ ਹਨ, ਉਹ ਸਾਰੇ ਦੇ ਸਾਰੇ ਬਣਾਏ ਗਏ ਪ੍ਰੋਗਰਾਮਾਂ ਅਨੁਸਾਰ ਪਿੰਡਾਂ ਤੇ ਮੁਹੱਲਿਆਂ ਵਿੱਚ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਵਿੱਚ ਆਪੋ ਆਪਣਾ ਯੋਗਦਾਨ ਪਾਉਣਗੇ। ਲੇਕਿਨ ਸਰਕਾਰ ਬਣਨ ਤੋਂ ਬਾਅਦ, ਉੱਨੀ ਸੌ ਬਾਈ ਦੀਆਂ ਤਰੀਕਾਂ ਤੋਂ ਬਾਅਦ ਕਦੀ ਵੀ, ਸ਼ਾਇਦ ਇੱਕ ਅੱਧੇ ਵਾਰ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਅਜੇ ਤੱਕ ਕਿਸੇ ਵੀ ਮੁਹੱਲੇ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਕਦੇ ਵੀ ਪੰਜਾਬ ਸਰਕਾਰ ਨੇ ਕਦੇ ਕੋਈ ਐਸਾ ਮੌਕਾ ਲੋਕਾਂ ਨੂੰ ਨਹੀਂ ਦਿਖਾਇਆ ਜਿੱਥੇ ਪੰਜਾਬ ਸਰਕਾਰ ਨੇ ਅਫਸਰਾਂ ਨੂੰ ਪਿੰਡਾਂ ਵਿੱਚ ਭੇਜਿਆ ਹੋਵੇ ਜਾਂ ਮੁਹੱਲਿਆਂ ਵਿੱਚ ਭੇਜਿਆ ਹੋਵੇ, ਜਿੱਥੇ ਇਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਔਰ ਪਿੰਡ ਪੱਧਰ ਤੇ ਜਾਂ ਮੁਹੱਲਾ ਪੱਧਰ ਦੇ ਉੱਤੇ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਜਿਹੜਾ ਉਹ ਕੀਤਾ ਹੋਵੇ। ਹਾਲ ਦੀ ਘੜੀ ਇਹ ਵਾਅਦਾ ਵੀ ਵਾਅਦਾ ਹੀ ਬਣ ਕੇ ਰਹਿ ਗਿਆ ਆ। ਇਹ ਕਦੋਂ ਵਾਅਦਾ ਪੂਰਾ ਹੋਏਗਾ, ਇਹਦੇ ਬਾਰੇ ਵੀ ਕੋਈ ਕਹਿ ਸਕਣਾ ਬੜਾ ਮੁਸ਼ਕਲ ਹੈ। ਖੈਰ, ਵਾਅਦਾ ਕਰਨਾ ਆਪਣੇ ਦਿਲ ਨੂੰ ਖੁਸ਼ ਕਰਨ ਦੇ ਬਰਾਬਰ ਹੁੰਦਾ ਆ। ਜੇਕਰ ਉਹਨਾਂ ਨੇ ਹੁਣ ਵੀ ਇਹ ਵਾਅਦੇ ਕਰਕੇ ਲੋਕਾਂ ਦੇ ਮਨਾਂ ਨੂੰ ਖੁਸ਼ ਕਰਨ ਦਾ ਯਤਨ ਜਿਹੜਾ ਉਹ ਉਹ ਕਰ ਰਹੇ ਆ ਜਾਂ ਉਹਨਾਂ ਵੱਲੋਂ ਕੀਤਾ ਜਾ ਰਿਹਾ ਆ, ਤਾਂ ਮੈਂ ਸਮਝਦਾ ਹਾਂ ਦਿਲ ਕੋ ਬਹਿਲਾਨੇ ਕੇ ਲਿਏ ਇਹ ਖਿਆਲ ਅੱਛਾ ਹੈ। ਕੋਈ ਉਹ ਆਪਣੇ ਮਨ ਦਾ ਪਰਚਾਵਾ ਕਰਨ ਦੇ ਲਈ ਜੇਕਰ ਉਹ ਇਹਨਾਂ ਵਾਅਦਿਆਂ ਵਿੱਚ ਪੈ ਕੇ ਆਪਣਾ ਆਪਣਾ ਮਨ ਤੇ ਬਹੁਤ ਖੁਸ਼ ਖੁਸ਼ ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਦੇ ਉੱਤੇ ਕਿਸੇ ਨੂੰ ਇਤਰਾਜ਼ ਨਹੀਂ ਕੀਤਾ ਜਾਣਾ ਚਾਹੀਦਾ ਆ। ਸੋ ਲੋੜ ਤਾਂ ਇਸ ਗੱਲ ਦੀ ਆ ਕਿ ਉਹਨਾਂ ਵਾਅਦਿਆਂ ਨੂੰ ਅਮਲੀ ਰੂਪ ਦੇ ਕੇ ਪੰਜਾਬ ਦੇ ਲੋਕਾਂ ਨਾਲ ਪਹਿਲਾਂ ਵਾਂਗ ਕੋਈ ਵਾਅਦਾ ਖਿਲਾਫੀ ਨਾ ਕੀਤੀ ਜਾਵੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਉਹਨਾਂ ਦਾ ਭਰੋਸਾ ਜਿਹੜਾ ਉਹ ਹੀ ਜਿੱਤਣ ਦਾ ਯਤਨ ਕੀਤਾ ਜਾਵੇ, ਤਾਂ ਕਿ ਅੱਗੇ ਵਾਂਗ ਪਹਿਲਾਂ ਵਾਂਗ ਉਹਨਾਂ ਦਾ ਭਰੋਸਾ ਜਿਹੜਾ ਪੰਜਾਬ ਸਰਕਾਰ ਤੋਂ ਉਹ ਨਾ ਉੱਠ ਸਕੇ। Thank you very much.